ਅੱਜ ਦੀ ਡੇਟ ਅਸੀਂ ਦੋ ਸੌ ਅਠਾਈ ਪਿੰਡਾਂ ਵਿੱਚ ਵੇਸਟ ਮੈਨੇਜਮੈਂਟ ਸਿਸਟਮ ਲਗਾ ਚੁੱਕੇ ਹਾਂ ਜੀ। ਐਂਡ ਇਹ ਮੈਂ ਤੁਹਾਨੂੰ ਅ, ਬੜੀ ਖੁਸ਼ੀ ਹੋਈ ਦੱਸ ਕੇ ਕਿ ਬੜੇ ਅੱਛਾ ਰਿਸਪੌਂਸ ਆਇਆ।
ਬੱਚਿਆਂ ਦੇ ਲਈ ਕੀ ਕੀ ਪ੍ਰੋਗਰਾਮ ਨੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ?
ਸਾ- ਸਾਰੇ ਪ੍ਰੋਗਰਾਮ ਕਮਿਊਨਿਟੀ ਦੇ ਨਾਲ ਮਿਲ ਕਰ ਬਣਾਉਂਦੇ, ਡਿਸਾਈਡ ਕਰਦੇ, ਡਿਜ਼ਾਈਨ ਕਰਦੇ ਹੈ, ਫਿਰ ਕਮਿਊਨਿਟੀ ਓਨ ਕਰਦੀ ਹੈ। ਇਹ ਸਾਡਾ ਪ੍ਰੋਗਰਾਮ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦੇ ਵਾਸਤੇ ਪ੍ਰੋਗਰਾਮ ਹੈ, ਉਹ ਹੀ ਕਰ ਰਹੇ ਹਾਂ ਅਸੀਂ। ਗਵਰਨਮੈਂਟ ਦਾ ਰੂਲ ਹੈ ਕਿ ਹਰ ਦੋ ਸੌ ਬੂਟੇ ਦੇ ਉੱਤੇ ਇੱਕ ਬੰਦੇ ਨੂੰ ਮਨਰੇਗਾ ਨੌਕਰੀ ਮਿਲੇਗੀ, ਤੇ ਅੱਜ ਤੇ ਐਜ਼ ਔਨ ਡੇਟ ਲਗਭਗ ਗਿਆਰਾਂ ਹਜ਼ਾਰ ਲੋਕਾਂ ਨੂੰ ਟੈਂਪਰੇਰੀ ਮਨਰੇਗਾ ਤੋਂ ਨੌਕਰੀ ਮਿਲ ਚੁੱਕੀ ਹੈ।
ਦੋ ਸੌ ਢਾਈ ਸੌ ਪਿੰਡ ਦਾ ਮੇਰਾ ਖਿਆਲ ਤੁਸੀਂ ਕਵਰ ਕਰ ਰਹੇ ਹੋ, ਚਾਰ ਸੌ ਪਿੰਡ। ਉਹ ਉਹ ਪੂਰਾ ਪ੍ਰੋਜੈਕਟ ਕੀ ਹੈ ਔਰ ਸਪੋਰਟਸ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਕੋਈ ਇਨੀਸ਼ੀਏਟਿਵ?
ਅੱਜ ਤਾਂ ਸਾਡੇ ਕੋਲ ਲਗਭਗ ਦੋ ਹਜ਼ਾਰ ਦੋ ਸੌ ਢਾਈ ਸੌ ਦੇ ਉੱਤੇ ਪਿੰਡਾਂ ਵਿੱਚ ਸਾਡਾ ਸਪੋਰਟਸ ਸੈਂਟਰ ਬਣਿਆ ਹੋਇਆ। ਇਹ ਕੁਝ ਪਿੰਡਾਂ ਦੇ ਬਾਹਰ ਹੁੰਦਾ ਹੈ, ਕੁਝ ਸਕੂਲ ਦੇ ਅੰਦਰ ਹੁੰਦਾ ਹੈ। ਐਂਡ ਅੱਜ ਦੀ ਡੇਟ ਲਗਭਗ ਦਸ ਹਜ਼ਾਰ ਬੱਚੇ ਖੇਡਦੇ ਆ ਕੇ ਡੇਲੀ।
ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਪਿੰਡ ਅਪਰੋਚ ਕਰਨਾ ਚਾਹੁੰਦਾ ਤਾਂ ਕਿਵੇਂ ਅਪਰੋਚ ਹੋਵੇ ਔਰ ਉਹਨਾਂ ਦੇ ਲਈ ਕ੍ਰਾਈਟੇਰੀਆ ਕੀ ਹੈ, ਉਹਨਾਂ ਦੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਸਹੂਲਤਾਂ ਜਾਂ ਇਸ ਤਰ੍ਹਾਂ ਦੇ ਨਾਲ ਸਾਰਾ ਕੁਝ ਸ਼ੁਰੂ ਕਰਨ?
ਕੋਈ ਵੀ ਪਿੰਡ ਸਾਨੂੰ ਅਪਰੋਚ ਕਰਨਾ ਚਾਹੁੰਦਾ ਹੈ, ਬਾਈ ਆਲ ਮੀਨਸ ਅਸੀਂ ਖੁੱਲੇ, ਅਸੀਂ ਮੋਸਟ welcome ਕਰਦੇ ਹਾਂ ਉਹਨਾਂ ਨੂੰ ਐਂਡ ਅਸੀਂ ਉਹਨਾਂ ਦੇ ਨਾਲ ਕੰਮ ਕਰਾਂਗੇ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਇੱਕ ਗੱਲ ਆਮ ਤੌਰ ਤੇ ਅਸੀਂ ਅੱਜ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਗਰਮੀ ਬਹੁਤ ਜ਼ਿਆਦਾ ਹੋ ਗਈ, ਇਹਦੀ ਵਜ੍ਹਾ ਕੀ ਹੈ? ਬਹੁਤ ਸਾਰੀਆਂ ਵਜ੍ਹਾ ਦੇ ਵਿੱਚ ਇੱਕ ਇਹ ਵੀ ਆਉਂਦਾ ਕਿ ਗਲੋਬਲ ਵਾਰਮਿੰਗ ਬਹੁਤ ਜ਼ਿਆਦਾ ਹੋ ਗਈ ਔਰ ਇਹਦੇ ਲਈ ਕੀ ਕਰਨਾ ਚਾਹੀਦਾ? ਇਹਦੇ ਲਈ ਰੁੱਖ ਕੱਟਣੇ ਨਹੀਂ ਚਾਹੀਦੇ, ਨਵੇਂ ਰੁੱਖ ਬੂਟੇ ਜਿਹੜੇ ਆ ਸ਼ਾਨਦਾਰ ਉਹ ਲਾਉਣੇ ਚਾਹੀਦੇ ਆ। ਇਸ ਤੋਂ ਬਿਨਾਂ environment ਦਾ ਇਨਸਾਨ ਵੈਰੀ ਹੋ ਗਿਆ, ਇਹ ਵੀ ਗੱਲਾਂ ਬਹੁਤ ਲੋਕ ਕਹਿੰਦੇ ਨੇ ਔਰ ਉਹ ਕਹਿੰਦੇ ਆ ਕਿ environment ਨਾਲ ਅਸੀਂ ਛੇੜਛਾੜ ਕਰਦੇ ਹਾਂ ਤਾਂ ਇਹ ਸਾਰੀਆਂ ਚੀਜ਼ਾਂ ਦਾ ਫਿਰ ਸਾਹਮਣਾ ਇਨਸਾਨ ਨੂੰ ਹੀ ਕਰਨਾ ਪੈਂਦਾ। ਪਰ ਇਸ ਸਭ ਦੇ ਵਿਚਾਲੇ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਆਪੋ ਆਪਣੇ ਐਂਡ ਤੇ ਆਪੋ ਆਪਣੇ ਪੱਧਰ ਤੇ ਬਹੁਤ ਕੁਝ ਕਰ ਰਹੀਆਂ। ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਆ ਜਾਂਦੀਆਂ, ਬਹੁਤ ਸਾਰੀਆਂ ਨਹੀਂ ਆਉਂਦੀਆਂ। ਜੇਕਰ ਇਹ ਕਹਿ ਲਈਏ ਕਿ ਕੋਈ ਰੁੱਖ ਲਾ ਹੀ ਨਹੀਂ ਰਿਹਾ ਤਾਂ ਬਿਲਕੁਲ ਗਲਤ ਹੋਏਗਾ। ਬਹੁਤ ਸਾਰੀਆਂ ਸੰਸਥਾਵਾਂ ਜੰਗਲ ਲਾ ਰਹੀਆਂ ਨੇ, ਕੁਝ ਘੱਟ ਗਿਣਤੀ ਦੇ ਵਿੱਚ ਲਾ ਰਹੇ ਨੇ, ਕੁਝ ਵੱਧ ਗਿਣਤੀ ਦੇ ਵਿੱਚ ਲਾ ਰਹੇ ਨੇ, ਤਾਂ ਤਮਾਮ ਚੀਜ਼ਾਂ ਵਾਪਰ ਰਹੀਆਂ ਨੇ। ਇਹ ਸਭ ਦੇ ਵਿਚਾਲੇ ਇੱਕ ਆਰਗੇਨਾਈਜੇਸ਼ਨ ਹੈ, ਇੱਕ ਜਥੇਬੰਦੀ ਹੈ ਰਾਊਂਡ ਗਲਾਸ, ਜਿਸ ਦੇ ਵੱਲੋਂ ਕਈ ਤਰ੍ਹਾਂ ਦੇ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਲਿਆਂਦੇ ਗਏ ਔਰ ਬੜੇ ਵੱਡੇ ਪੱਧਰ ਤੇ ਕੰਮ ਕੀਤਾ ਜਾ ਰਿਹਾ। ਉਹਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹਨਾਂ ਨੇ ਬਹੁਤ ਤਰ੍ਹਾਂ ਦੀ ਪ੍ਰਜਾਤੀ ਦੇ ਰੁੱਖ ਪੰਜਾਬ ਭਰ ਦੇ ਵਿੱਚ ਲਾਏ ਜਿਹੜੇ ਅਲੋਪ ਹੋ ਚੁੱਕੇ ਸੀ ਜਾਂ ਕੁਝ ਅਜਿਹੇ ਰੁੱਖ ਜਿਹੜੇ ਭਾਵੇਂ ਨਸਲ ਤਾਂ ਬਾਹਰਲੀ ਹੋਵੇ ਪਰ ਧਰਤੀ ਇੱਥੋਂ ਦੀ ਸਪੋਰਟ ਕਰ ਰਹੀ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਚਾਹੇ ਸ਼ਾਨਦਾਰ ਹੋਣ, ਫਲਦਾਰ ਹੋਣ, ਫੁੱਲਦਾਰ ਹੋਣ, ਤਾਂ ਇਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਉਹਨਾਂ ਦਾ ਲਾਭ ਜ਼ਰੂਰ ਮਿਲੇਗਾ। ਇਸ ਤੋਂ ਬਿਨਾਂ ਉਹਨਾਂ ਦੇ ਵੱਲੋਂ ਘਰਾਂ ਦੇ ਵਿੱਚ ਵੇਸਟ ਮੈਨੇਜਮੈਂਟ, ਜਿਹਨੂੰ ਅਸੀਂ ਕੂੜਾ ਕਹਿੰਦੇ ਆ, ਪਿੰਡਾਂ ਦੇ ਵਿੱਚ ਰੂੜੀਆਂ ਲੱਗੀਆਂ ਹੁੰਦੀਆਂ ਨੇ। ਆਮ ਤੌਰ ਤੇ ਸਾਡਾ ਅ, ਪੰਜਾਬ ਦੇ ਵਿੱਚ ਸੱਭਿਆਚਾਰ ਦੇ ਤੌਰ ਤੇ ਲਿਆ ਜਾਂਦਾ ਹੈ ਕਿ ਪਿੰਡ ਦੀ ਫਿਰਨੀ ਤੇ ਜਾ ਕੇ ਰੂੜੀ ਲਾ ਦਿਓ, ਉੱਥੇ ਸੁੱਟੀ ਚੱਲੋ, ਉਹਨੂੰ ਚੱਕ ਕੇ ਫਿਰ ਖੇਤਾਂ ਦੇ ਵਿੱਚ ਪਾ ਲਓ। ਆਮ ਤੌਰ ਤੇ ਤਾਂ ਅਜਿਹਾ ਹੀ ਵਾਪਰਦਾ ਸੀ, ਪਰ ਉਹਨਾਂ ਦੇ ਵੱਲੋਂ ਨਵਾਂ ਪ੍ਰੋਜੈਕਟ ਲਿਆਂਦਾ ਗਿਆ ਕਿ ਸ- ਅ, ਜਿਹੜਾ ਸੁੱਕਾ ਕੂੜਾ ਹੈ ਉਸ ਨੂੰ ਕਿਸ ਪਾਸੇ ਸਿੱਟਣਾ ਹੈ ਤੇ ਗਿੱਲੇ ਵਾਲਾ ਕੂੜਾ ਕਿਸ ਪਾਸੇ ਸੁੱਟਣਾ, ਫਿਰ ਉਸ ਨੂੰ ਮੈਨੇਜਮੈਂਟ ਦੇ ਵਿੱਚ ਕਿਵੇਂ ਲੈ ਕੇ ਆਉਣਾ, ਉਸ ਨੂੰ ਅ, ਦੁਬਾਰਾ ਰੀਸਾਈਕਲ ਕਿਵੇਂ ਕਰਨਾ, ਤਮਾਮ ਚੀਜ਼ਾਂ ਹੁੰਦੀਆਂ ਸੀ। ਬਹੁਤ ਸਾਰੇ ਪ੍ਰੋਜੈਕਟ ਹੈ। ਮੇਰੇ ਨਾਲ ਅ, ਚਾਵਲਾ ਜੀ ਹੈਗੇ ਨੇ ਔਰ ਅਸੀਂ ਸਮਝਾਂਗੇ ਕਿ ਇਹ ਸਭ ਦੇ ਅ, ਵਿੱਚ ਅ, ਪੂਰੇ ਪੰਜਾਬ ਨੂੰ ਕਵਰ ਕਿਵੇਂ ਕਰਨਗੇ, ਕਿਉਂਕਿ ਇਸ ਵੇਲੇ ਇਹਨਾਂ ਕੋਲੇ ਦੋ ਸੌ ਤੋਂ ਲੈ ਕੇ ਢਾਈ ਸੌ ਪਿੰਡ ਨੇ। ਬੱਚਿਆਂ ਨੂੰ ਖੇਡਾਂ ਅ, ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਫੁੱਟਬਾਲ ਸਿਖਾਉਣ ਦੇ ਲਈ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ। ਬੱਚਿਆਂ ਨੂੰ ਅ, ਬਾਹਰਲੀ ਸਟੱਡੀ ਨਾਲ ਜੋੜਨ ਦੇ ਵਾਸਤੇ ਪਿੰਡਾਂ ਦੇ ਵਿੱਚ ਲੈਬਸ ਤਿਆਰ ਕੀਤੀਆਂ ਗਈਆਂ। ਤਮਾਮ ਬਹੁਤ ਸਾਰੇ ਪ੍ਰੋਜੈਕਟ ਨੇ ਰਾਉਂਡ ਗਲਾਸ ਦੇ, ਸਾਰੀਆਂ ਚੀਜ਼ਾਂ ਸਮਝਾਂਗੇ। ਸਰ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ।
ਪੰਜਾਬੀ 'ਚ ਗੱਲ ਕਰੋਗੇ ਜਾਂ ਹਿੰਦੀ 'ਚ ਗੱਲ?
ਮੈਂ ਪੰਜਾਬੀ ਚ ਗੱਲ ਕਰ ਲਾਂਗਾ, ਜਦ ਨਹੀਂ ਕਰ ਕਰ ਪਾਵਾਂਗਾ ਤਾਂ ਹਿੰਦੀ ਥੋੜ੍ਹਾ ਬੋਲ ਲਾਂਗਾ।
ਠੀਕ ਹੈ, ਜਿਵੇਂ ਤੁਸੀਂ ਕੰਫਰਟੇਬਲ ਹੋ। ਅੱਛਾ ਸਰ, ਸਮਝਾਓਗੇ ਰਾਉਂਡ ਗਲਾਸ ਕੀ ਹੈ, ਸੰਸਥਾ ਕੀ ਹੈ ਔਰ ਮੋਟਿਵ ਕੀ ਹੈ?
ਰਾਉਂਡ ਗਲਾਸ ਫਾਊਂਡੇਸ਼ਨ ਦੋ ਹਜ਼ਾਰ ਅਠਾਰਾਂ ਵਿੱਚ ਸਟਾਰਟ ਹੋਈ ਸੀ। ਅ, ਸਾਡੇ ਫਾਊਂਡਰ ਨੇ ਸਨੀ ਗੁਰਪ੍ਰੀਤ ਸਿੰਘ। ਇਹ ਟੈਕ ਐਂਟਰਪ੍ਰੈਨਿਓਰ ਹੈ ਜੋ ਸੀਐਟਲ ਯੂ ਐਸ ਏ ਵਿੱਚ ਰਹਿੰਦੇ। ਉਹ ਇੱਥੇ ਉਹਨਾਂ ਦੀ ਪ- ਪੈਦਾਇਸ਼ ਇੱਥੇ ਹੀ ਹੋਈ ਸੀ। ਇੱਥੇ ਪੜ੍ਹ ਲਿਖ ਕਰ ਯੂ ਐਸ ਚਲੇ ਗਏ, ਉੱਥੇ ਤਰੱਕੀ ਕੀਤੀ ਤੇ ਫਿਰ ਉੱਥੇ ਉਧਰੋਂ ਬਾਅਦ wanted to invest back in, support back Punjab. ਤੇ ਇਹ ਦੋ ਹਜ਼ਾਰ ਅਠਾਰਾਂ ਚ ਅਸੀਂ ਸਟਾਰਟ ਕੀਤਾ ਸੀ। ਅੱਜ ਅਸੀਂ ਤਿੰਨ ਅ, ਮੋਟੇ, ਜੈਸੇ ਮੈਂ ਬੋਲਾ, ਥੀਮੈਟਿਕ ਏਰੀਆ 'ਚ ਕੰਮ ਕਰਦੇ ਹਾਂ। ਅਸੀਂ environment 'ਚ ਕੰਮ ਕਰਦੇ ਹਾਂ, ਅਲੱਗ-ਅਲੱਗ ਪ੍ਰੋਗਰਾਮ ਸਾਡੇ ਚੱਲਦੇ ਹਾਂ। ਅਸੀਂ ਯੂਥ ਡਿਵੈਲਪਮੈਂਟ ਨਾਲ ਕੰਮ ਕਰਦੇ ਹਾਂ ਐਂਡ ਵੂਮਨ ਨਾਲ ਕੰਮ ਕਰਦੇ ਹਾਂ। ਤੇ environment environment ਵਿੱਚ ਅ, ਸਾਡੇ ਕੋਲ ਤਿੰਨ ਪ੍ਰੋਗਰਾਮ ਹੈ। ਅ, ਇੱਕ ਤੇ ਹੈ ਸਾਡਾ ਵੇਸਟ ਮੈਨੇਜਮੈਂਟ ਪ੍ਰੋਗਰਾਮ, ਜਿਹਦੇ ਮੈਂ- ਮੈਂ ਹੋਰ ਡਿਟੇਲ ਤੁਹਾਨੂੰ ਬਤਾਵਾਂਗਾ। ਅ, ਇੱਕ ਹੈ, ਦੂਜਾ ਹੈ ਸਾਡਾ ਬਿਲੀਅਨ ਟਰੀ ਪ੍ਰੋਜੈਕਟ, ਜਿੱਥੇ ਅਸੀਂ ਪੰਜਾਬ ਵਿੱਚ ਸੌ ਅ, ਸੌ ਕਰੋੜ ਬੂਟੇ ਲਗਾਏਂਗੇ। ਐਂਡ ਤੀਜਾ ਹੈ ਰੀਜਨਰੇਟਿਵ ਐਗਰੀਕਲਚਰ। ਅਸੀਂ ਅਲੱਗ-ਅਲੱਗ ਲੋਕੇਸ਼ਨ ਪੰਜਾਬ ਵਿੱਚ ਜਾ ਕੇ ਵਰਕਿੰਗ ਵਿਦ ਫਾਰਮਰਸ, ਅਲੱਗ-ਅਲੱਗ ਤਰੀਕੇ ਨਾਲ ਟੈਕਨੀਕਸ ਆਫ ਫਾਰਮਿੰਗ ਵਗੈਰਾ ਇੰਪਰੂਵ ਕਿਵੇਂ ਕਰ ਸਕੇ, ਚਾਹੇ ਉਹ ਅ, ਚਾਹੇ ਸੋਇਲ ਇੰਪਰੂਵਮੈਂਟ ਹੋ, ਚਾਹੇ ਪਾਣੀ ਦੇ, ਚਾਹੇ ਫਾਰਮਰ ਇਨਕਮ ਦੇ।
ਅੱਛਾ, ਅ, ਜੇ ਵੇਸਟ ਮੈਨੇਜਮੈਂਟ ਦੀ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਇਹਦੇ ਵਿੱਚ ਅ, ਹੁਣ ਤੱਕ ਕਿੰਨੇ ਕੁ ਪਿੰਡਾਂ ਨੂੰ ਕਵਰ ਕਰ ਚੁੱਕੇ ਹੋ, ਰਿਸਪੌਂਸ ਕਿਸ ਤਰ੍ਹਾਂ ਦੇ ਨਾਲ ਹੈ ਔਰ ਉਹਦਾ ਫਾਇਦਾ ਲੋਕਾਂ ਨੂੰ ਕਿ- ਕਿਸ ਤਰੀਕੇ ਨਾਲ ਮਿਲ ਰਿਹਾ?
ਅੱਜ ਦੀ ਡੇਟ ਅਸੀਂ ਦੋ ਸੌ ਅਠਾਈ ਪਿੰਡਾਂ ਵਿੱਚ ਵੇਸਟ ਮੈਨੇਜਮੈਂਟ ਦਾ ਸਿਸਟਮ ਲਗਾ ਚੁੱਕੇ ਹਾਂ ਜੀ। ਐਂਡ ਇਹ ਮੈਂ ਤੁਹਾਨੂੰ ਅ, ਬੜੀ ਖੁਸ਼ੀ ਹੋਈ ਦੱਸ ਕੇ ਕਿ ਬੜੇ ਅੱਛਾ ਰਿਸਪੌਂਸ ਆਇਆ। ਅ, ਜਿੱਥੇ ਵੀ ਅ, ਪ- ਸਾਡੇ ਪ੍ਰੋਗਰਾਮ ਹੋਇਆ ਹੈ, ਰੈਡੀ ਸਟਾਰਟ ਹੋਇਆ ਹੈ, ਉੱਥੇ ਅ, ਜਿਸੇ ਕਹਿੰਦੇ ਕਿ ਕਮਿਊਨਿਟੀ, ਪਿੰਡ ਦੀ ਕਮਿਊਨਿਟੀ ਹੈਜ਼ ਵੈਲਕਮਡ, ਬੜਾ welcome ਕੀਤਾ ਹੈ, ਬੜਾ ਸ- ਸਹਿਯੋਗ ਦਿੱਤਾ ਹੈ ਐਂਡ ਇੱਕ ਤਰੀਕੇ ਨਾਲ ਸਾਥ ਮਿਲ ਕੇ ਕੰਮ ਕੀਤਾ ਹੈ। ਆ ਸਾਡਾ ਪ੍ਰੋਗਰਾਮ ਜਿਹੜਾ ਹੁੰਦਾ ਹੈ, it's essentially ਜਿਸੇ ਕਹਿੰਦੇ ਬਿਹੇਵੀਅਰ ਚੇਂਜ ਦਾ ਪ੍ਰੋਗਰਾਮ। ਇੱਕ ਤਰੀਕੇ ਨਾਲ ਅ, ਜਦ ਅਗਰ ਮੇਰੇ ਕੋਲ ਤੁਸੀਂ ਸਾਧਨ ਨਾ ਦਿਓ, ਮੈਂ ਕੁਝ ਵੀ ਕਰ ਲਵਾਂਗਾ, ਲੇਕਿਨ ਤੁਸੀਂ ਮੈਨੂੰ ਸਮਝਾਓ ਆ ਕੇ, ਮੈਨੂੰ ਮੇਰੇ ਨਾਲ ਕ- ਗੱਲ ਕਰੋ, ਮੈਨੂੰ ਸ- ਸਿਖਾਓ, ਸਮਝਾਓ ਕਿ ਇਹ ਪ੍ਰੋਗਰਾਮ ਕਿਸ ਤਰੀਕੇ ਨਾਲ ਮੈਨੂੰ ਬੈਨੀਫਿਟ ਕਰੇਗਾ ਕਰੇਗਾ ਤਾਂ I can change. ਤੇ ਇਹ ਸਾਡੀ ਸੰਸਥਾ ਨੇ ਉਹੀ ਕੀਤਾ ਹੈ। ਅਸੀਂ ਅ, ਪਿੰਡ 'ਚ ਗਏ, ਪਿੰਡ ਦੇ ਪਿੰਡ 'ਚ ਅ, ਲੋਕਾਂ ਨਾਲ ਗੱਲ ਕੀਤੀ, ਅ, ਸ- ਪੰਚਾਇਤ ਨਾਲ ਗੱਲ ਕੀਤੀ ਕਿ ਵੇਸਟ ਮੈਨੇਜਮੈਂਟ ਕਿਉਂ ਕਰਨਾ ਚਾਹੀਦਾ ਹੈ, ਉਸੇ ਕੀ ਫਾਇਦੇ ਹੁੰਦੇ ਹੈ, ਚਾਹੇ ਹੈਲਥ ਬੈਨੀਫਿਟ ਹੋਏ, ਚਾਹੇ ਸਫਾਈ ਹੋ, ਚਾਹੇ ਪਰਿਆਵਰਨ ਸਾਫ ਹੋ। ਤਾਂ ਉਹ ਕਰਦੇ ਹੈ, ਉਹ ਕੀਤਾ ਹੈ ਸਾਡੀ ਬੜੇ ਸ- ਬ- ਬਹੁਤ engagement and interaction with the community.
ਇਸ ਤੋਂ ਬਿਨਾਂ ਮੈਂ ਸ਼ੁਰੂ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਬਹੁਤ ਸਾਰੇ ਬੂਟੇ ਵੀ ਜਥੇਬੰਦੀ ਦੇ ਵੱਲੋਂ, ਤੁਹਾਡੀ ਆਰਗੇਨਾਈਜੇਸ਼ਨ ਦੇ ਵੱਲੋਂ ਲਾਏ ਗਏ, ਔਰ ਬੱਚਿਆਂ ਦੇ ਲਈ ਕੀ ਕੀ ਪ੍ਰੋਗਰਾਮ ਨੇ ਖਾਸ ਤੌਰ ਤੇ ਪਿੰਡਾਂ ਦੇ ਵਿੱਚ? ਔਰ ਤੁਸੀਂ ਕਿਹਾ ਕਿ ਦੋ ਹਜ਼ਾਰ ਅਠਾਰਾਂ ਤੋਂ ਆਏ ਹੋਏ ਹੋ ਔਰ ਚੌਵੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਛੇ ਸਾਲ, ਸਾਢੇ ਪੰਜ ਸਾਲ, ਛੇ ਸਾਲ ਲਗਭਗ ਹੋ ਗਏ ਆ। ਔਰ ਇਹਦਾ ਕਿਉਂਕਿ ਬਹੁਤ ਸਾਰੇ ਮੈਨ ਪਾਵਰ ਦੀ ਲੋੜ ਹੁੰਦੀ ਹੈ, ਬਹੁਤ ਸਾਰੀ ਇੰਪਲੋਇਮੈਂਟ ਦੀ ਲੋੜ ਹੁੰਦੀ ਹੈ, ਬਹੁਤ ਸਾਰੇ ਪੈਸੇ ਦੀ ਲੋੜ ਹੁੰਦੀ ਹੈ, ਇਹ ਸਾਰੀਆਂ ਚੀਜ਼ਾਂ ਮੈਨੇਜ ਕਿਵੇਂ ਹੁੰਦੀਆਂ ਔਰ ਲੋਕਾਂ ਨੂੰ ਇਹਦਾ ਫਾਇਦਾ ਕਿੰਨਾ ਕੁ ਮਿਲਿਆ? ਇਹ ਸੋਸ਼ਲ ਮੀਡੀਆ ਤੇ ਜਾਂ ਵੈਸੇ ਲੋਕਾਂ ਤੱਕ ਇਹ ਗੱਲ ਪਹੁੰਚ ਕਿਉਂ ਨਹੀਂ ਰਹੀ ਛੇ ਸਾਲਾਂ ਦੇ ਅੰਦਰ ਕਿ ਇਹ ਇਹ ਬੈਨੀਫਿਟ ਹੋ ਰਹੇ ਆ? ਕਦੇ ਕੋਈ ਮੈਂ ਤਾਂ ਕੋਈ ਲੀਡਰ ਇਸ ਦੀ ਗੱਲ ਕਰਦਾ ਨਹੀਂ ਸੁਣਿਆ ਜਾਂ ਕੋਈ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵਿਅਕਤੀ ਵਿਸ਼ੇਸ਼ ਗੱਲ ਕਰਦਾ ਨਹੀਂ ਸੁਣਿਆ ਕਿ ਇਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ ਜਾਂ ਇਸ ਤਰ੍ਹਾਂ ਦੇ ਨਾਲ ਹੋਣਾ ਚਾਹੀਦਾ। ਇਹ ਛੇ ਸਾਲਾਂ ਦੇ ਅੰਦਰ ਫਿਰ ਕੁਝ ਤੁਹਾਨੂੰ ਲੱਗਦਾ ਕਮੀ ਰਹੀ ਹੈ ਜਾਂ ਚੁੱਪ ਚਪੀਤੇ ਲੱਗੇ ਪਏ ਹੋ?
ਦੇਖੋ ਜੀ, ਅ, ਅਸੀਂ ਕੰਮ ਕੀਤਾ ਸੀ to for making a change, Punjab ਵਿੱਚ ਚੇਂਜ ਲਾਉਣ ਵਾਸਤੇ। ਅੱਜ ਦੀ ਡੇਟ ਅਸੀਂ ਲਗਭਗ ਦੋ ਹਜ਼ਾਰ ਪਿੰਡਾਂ ਵਿੱਚ ਕੰਮ ਕਰ ਰਹੇ ਹਾਂ ਐਂਡ ਜਿੰਨਾ ਵੀ ਅ, ਅਸੀਂ ਕਰ ਰਹੇ ਹਾਂ, ਮੇਜਰ ਫੰਡਿੰਗ ਆਉਂਦੀ ਹੈ ਅ, ਸਾਡੇ ਫਾਊਂਡਰ ਸਾਨੀ ਗੁਰਪ੍ਰੀਤ ਸਿੰਘ ਤੋਂ। ਇਹਨਾਂ ਨੂੰ ਛੋੜਦੇ ਅਸੀਂ ਹੁਣ ਸੀਐਸਆਰ ਦੇ ਵੀ ਜਾਂਦੇ ਹਾਂ ਕੰਪਨੀ ਦੇ ਨਾਲ, ਉੱਥੇ ਵੀ ਡੋਨੇਸ਼ਨ ਆਉਂਦੀ, ਇੰਡੀਵਿਜੂਅਲੀ ਲੋਕ ਡੋਨੇਟ ਕਰਦੇ ਸਾਨੂੰ, ਤੇ ਇੱਕ ਤਰੀਕੇ ਨਾਲ ਸਭ ਲੋਕ ਜੁੜ ਗਏ ਹੈ ਇਹ ਇਹ ਕਾਜ਼ ਦੇ ਨਾਲ। ਅਸੀਂ ਹੁਣ ਅ, ਜਿਹਨੇ ਵੀ ਪ੍ਰੋਗਰਾਮ ਕਰ ਰਹੇ ਹਾਂ, ਸਾਰੇ ਕੇ ਸਾਰੇ ਪ੍ਰੋਗਰਾਮ ਕਮਿਊਨਿਟੀ ਲੈਡ ਹੁੰਦੇ ਹੈ ਸਾਰੇ ਜਿੰਨੇ ਵੀ, ਚਾਹੇ ਉਹ ਤੁਸੀਂ ਸਪੋਰਟਸ ਪ੍ਰੋਗਰਾਮ ਹੈ, ਚਾਹੇ ਲਰਨਿੰਗ ਪ੍ਰੋਗਰਾਮ ਹੈ, ਚਾਹੇ ਵੇਸਟ ਹੈ, ਚਾਹੇ ਪਲਾਂਟ ਹੈ, ਐਗਰੀਕਲਚਰ ਹੈ, ਸਾ- ਸਾਰੇ ਪ੍ਰੋਗਰਾਮ ਕਮਿਊਨਿਟੀ ਦੇ ਨਾਲ ਮਿਲ ਕਰ ਬਣਾਉਂਦੇ, ਡਿਸਾਈਡ ਕਰਦੇ, ਡਿਜ਼ਾਈਨ ਕਰਦੇ ਹੈ, ਫਿਰ ਕਮਿਊਨਿਟੀ ਓਨ ਕਰਦੀ ਹੈ। ਇਹ ਸਾਡਾ ਪ੍ਰੋਗਰਾਮ ਨਹੀਂ ਹੈ, ਇਹ ਪੰਜਾਬ ਦੇ ਲੋਕਾਂ ਦੇ ਵਾਸਤੇ ਪ੍ਰੋਗਰਾਮ ਹੈ, ਉਹ ਹੀ ਕਰ ਰਹੇ ਹਾਂ ਅਸੀਂ।
ਅੱਛਾ, ਗਵਰਨਮੈਂਟ ਦਾ ਕੋਈ ਅ, ਸਾਥ ਰਹਿੰਦਾ? ਗਵਰਨਮੈਂਟ ਤੱਕ ਤੁਸੀਂ ਅਪਰੋਚ ਕਰਦੇ ਹੋ, ਕੋਈ ਮਨਜ਼ੂਰੀਆਂ ਵਗੈਰਾ ਲੈਣੀਆਂ ਜਾਂ ਜਾਂ ਗਵਰਨਮੈਂਟ ਇਹਦੇ ਵਿੱਚ ਕੋਈ ਕੰਟਰੀਬਿਊਟ ਕਰਦੀ ਹੈ, ਕਿ ਜੇ ਕਰਦੀ ਹੈ ਤਾਂ ਕਿਸ ਢੰਗ ਨਾਲ?
ਹਾਂਜੀ, ਅ, ਅਸੀਂ ਸਾਰੇ ਕੇ ਸਾਰੇ ਪ੍ਰੋਗਰਾਮ ਸਾਡੇ ਗਵਰਨਮੈਂਟ ਦੇ ਕੰਕਰੈਂਸ ਨਾਲ ਹੀ ਚੱਲਦੇ। ਸੋ ਫੋਰ ਐਗਜ਼ਾਮਪਲ, ਮੇਰਾ ਜੋ ਵੇਸਟ ਮੈਨੇਜਮੈਂਟ ਪ੍ਰੋਗਰਾਮ ਹੈ, ਉੱਥੇ ਅਸੀਂ ਅ, ਪੰਚਾਇਤ ਨਾਲ ਗੱਲ ਕਰਦੇ ਹਾਂ ਕਿ ਅਸੀਂ ਕਰਨਾ ਕਰਨ ਚਾਹੁੰਦੇ ਹਾਂ ਐਂਡ ਡਿਸਾਈਡ ਕਰਦੇ ਹਾਂ ਕਿੱਥੇ ਕੰਪੋਸਟਿੰਗ ਪਿਟ ਲੱਗੇਗੀ। ਉਹ ਕੰਪੋਸਟਿੰਗ ਪਿਟ ਪੰਚਾਇਤ ਲੈਂਡ ਦੇ ਉੱਤੇ ਬਣਦਾ ਹੈ। ਬ- ਅਸੀਂ ਪੰਚਾਇਤ ਦੇ ਨਾਲ ਮਿਲ ਕਰ ਇੱਕ ਐਪਲੀਕੇਸ਼ਨ ਦਿੰਦੇ ਹਾਂ ਟੂ the block office ਕਿ ਕੰਪੋਸਟਿੰਗ ਪਿਟ ਦੀ ਇਨਵੈਸਟਮੈਂਟ ਕਰੋ ਜੀ। ਅਸੀਂ ਲਾ- ਲਿਆਂਦੇ investment by way of dustbin, cycle rickshaw, training ਵਗੈਰਾ ਵਗੈਰਾ, ਔਰ ਗਵਰਨਮੈਂਟ ਦੇ ਥਰੂ, ਮਨਰੇਗਾ ਦੇ ਥਰੂ ਆਂਦੀ ਹੈ investment for composting pit, labour, ਤੇ ਲਗਭਗ ਸੱਠ ਸੱਤਰ ਪਰਸੈਂਟ ਗਵਰਨਮੈਂਟ ਦੇ ਥਰੂ ਆਂਦਾ, ਤੀਹ ਤੀਹ ਚਾਲੀ ਪਰਸੈਂਟ ਅਸੀਂ ਦਿੰਦੇ ਹਾਂ, ਸਾਡੀ ਅ, ਲਗਾਉਂਦੇ। ਤੇ ਅ, ਇੱਕ ਦੂਜਾ, I think tree planting program for example, ਅਸੀਂ ਹੁਣ ਇੱਕੀ ਲੱਖ ਬੂਟੇ ਬੂਟੇ ਲਗਾ ਚੁੱਕੇ ਹਾਂ। ਗਵਰਨਮੈਂਟ ਦਾ ਰੂਲ ਹੈ ਕਿ ਹਰ ਦੋ ਸੌ ਬੂਟੇ ਦੇ ਉੱਤੇ ਇੱਕ ਬੰਦੇ ਨੂੰ ਮਨਰੇਗਾ ਨੌਕਰੀ ਮਿਲੇਗੀ, ਤੇ ਅੱਜ ਤੇ ਐਜ਼ ਔਨ ਡੇਟ ਲਗਭਗ ਗਿਆਰਾਂ ਹਜ਼ਾਰ ਲੋਕਾਂ ਨੂੰ ਟੈਂਪਰੇਰੀ ਮਨਰੇਗਾ ਤੋਂ ਨੌਕਰੀ ਮਿਲ ਚੁੱਕੀ ਹੈ ਇਹ ਪ੍ਰੋਗਰਾਮ ਦੇ ਵਿੱਚ, ਜਸਟ ਜਸਟ ਦਾ ਟਰੀ ਪਲਾਂਟਿੰਗ ਉਪਰਾਲੇ ਤੋਂ। ਅਸੀਂ ਇਸ ਸਾਲ ਲਗਭਗ ਦਸ ਲੱਖ ਦੇ ਉੱਤੇ ਲਗਾਵਾਂਗੇ, ਤਾਂ ਤੁਸੀਂ ਸਮਝੋ ਕਿ ਇਸ ਸਾਲ ਵੀ ਪੰਜ ਹਜ਼ਾਰ ਲੋਕਾਂ ਨੂੰ ਮਨਰੇਗਾ ਨੌਕਰੀ ਮਿਲੇਗੀ ਥਰੂ ਦਾ ਪਲਾਂਟਿੰਗ ਪ੍ਰੋਗਰਾਮ।
ਅੱਛਾ, ਇਸ ਤੋਂ ਬਿਨਾਂ ਤੁਸੀਂ ਦੱਸ ਰਹੇ ਸੀ ਕਿ ਕੋਈ ਲੈਬਸ ਬਣਵਾਈਆਂ ਗਈਆਂ ਬਹੁਤ ਸਾਰੇ ਪਿੰਡਾਂ ਦੇ ਅੰਦਰ, ਚਾਹੇ ਪੰਜਾਬ ਦਾ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਦੋ ਸੌ ਢਾਈ ਸੌ ਪਿੰਡ ਦਾ ਮੇਰਾ ਖਿਆਲ ਤੁਸੀਂ ਕਵਰ ਕਰ ਰਹੇ ਹੋ, ਚਾਰ ਸੌ ਪਿੰਡ, ਉਹ ਉਹ ਪੂਰਾ ਪ੍ਰੋਜੈਕਟ ਕੀ ਹੈ ਔਰ ਸਪੋਰਟਸ ਨੂੰ ਲੈ ਕੇ ਵੀ ਤੁਹਾਡੇ ਵੱਲੋਂ ਕੋਈ ਇਨੀਸ਼ੀਏਟ ਲਿਆ?
ਹਾਂਜੀ, ਤੇ ਅ, ਸਾਡਾ ਪ੍ਰੋਗਰਾਮ ਹੈ ਲਰਨ ਲੈਬਸ। ਲਰਨ ਲੈਬਸ ਇੱਕ ਤਰੀਕੇ ਦਾ ਹੈ ਕਿ ਅ, ਬੱਚੇ ਸਕੂਲ ਸਕੂਲ ਦੇ ਬਾਅਦ ਸਾਡੇ ਕੋਲ ਆਉਂਦੇ ਲਗਭਗ ਚਾਰ ਵਜੇ ਐਂਡ ਦੋ ਘੰਟੇ ਦਾ ਪ੍ਰੋਗਰਾਮ ਹੈ। ਇੱਥੇ ਬੱਚੇ ਆ ਕੇ ਸਾਡੇ ਨਾਲ ਸਿੱਖਦੇ ਹੈ ਟਵੰਟੀ ਫਸਟ ਸੈਂਚੁਰੀ ਸਕਿੱਲਸ, ਜੇ ਨਿਊ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਜੇ ਰੈਕਮੈਂਡੇਸ਼ਨ ਕੀਤੀ ਹੋਈ ਹੈ, ਅਸ- ਸਾਡਾ ਕਰਿਕੂਲਮ ਉਹਦੇ ਉੱਤੇ ਬੇਸਡ ਹੈ। ਤੇ ਉਹਦੇ ਤਿੰਨ ਚਾਰ ਚਾਰ ਭਾਗ ਹੁੰਦੇ ਹੈ। ਇੱਕ ਹੁੰਦਾ ਹੈ ਕਿ ਫਾਊਂਡੇਸ਼ਨਲ ਲਿਟਰੇਸੀ ਔਰ numeracy, basic reading skills, writing skills, basic numeracy skills, ਇਹ ਕਰਾਉਂਦੇ। ਫਿਰ ਅਸੀਂ ਕਰਦੇ ਹਾਂ ਪ੍ਰੋਬਲਮ ਸੋਲਵਿੰਗ ਸਕਿੱਲਸ, ਕਿਸ ਤਰੀਕੇ ਨਾਲ ਅਗਰ ਬੱਚੇ ਨੂੰ ਕਿਸੇ ਕੋਈ ਸਿਚੁਏਸ਼ਨ ਆਏ, ਕਿਸ ਤਰੀਕੇ ਨਾਲ ਆਪਣੇ ਆਪ ਸੋਚੇ, ਆਪਣੇ ਆਪ ਡਿਸਕਵਰ ਕਰੇ, ਸੋਲੂਸ਼ਨ ਕਰੇ ਔਰ ਸੋਲਵ ਕਰੇ। ਇਹ ਅਸੀਂ ਕਰਾਉਂਦੇ ਹਾਂ ਬੱਚੇ ਨਾਲ। ਇਹ ਲਗਭਗ ਦੋ ਘੰਟੇ ਦਾ ਪ੍ਰੋਗਰਾਮ ਹੁੰਦਾ ਹੈ ਐਂਡ ਇਸ ਪ੍ਰੋਗਰਾਮ ਦੇ ਨਾਲ ਅਸੀਂ ਅਸੈਸਮੈਂਟ ਵੀ ਕੀਤੀ ਹੈ ਕਿ ਕਿੰਨਾ ਇਫੈਕਟਿਵ ਹੈ ਸਾਡਾ ਪ੍ਰੋਗਰਾਮ, ਤੇ ਅਸੀਂ ਦੇਖਿਆ ਕਿ ਸ- ਜ- ਜੇ ਬੱਚੇ ਇੱਥੇ ਆ ਰਹੇ ਔਰ ਦੂਜੇ ਬੱਚੇ ਨਹੀਂ ਆ ਰਹੇ, ਫਰਕ ਹੈ ਉਹਨਾਂ ਦੇ ਵਿੱਚ in terms of learning assessments, in terms of literacy, digital literacy, in terms of reading skills ਵਗੈਰਾ ਵਗੈਰਾ। ਤੇ ਇਹ ਲਗਭਗ ਅਸੀਂ ਸਾਡੇ ਕੋਲ ਅ, ਹੁਣ ਹੁਣੇ ਅੱਜ ਦੇ ਡੇਟ ਵਿੱਚ ਤਿੰਨ ਸੌ ਸੈਂਟਰਸ ਹੈ। ਅਸੀਂ ਡਿਪਾਰਟਮੈਂਟ ਆਫ ਐਜੂਕੇਸ਼ਨ ਨਾਲ ਵੀ ਗੱਲ ਕਰ ਰਹੇ ਹਾਂ, ਉਹ ਉਹਦਾ ਉਹਨਾਂ ਦੇ ਨਾਲ ਵੀ ਕਰ ਰਹੇ ਹਾਂ ਕਿ ਇਸ ਤਰੀਕੇ ਅੱਜ ਸਾਡਾ ਜਿਹੜਾ ਪ੍ਰੋਗਰਾਮ ਹੈ, ਇਹ ਸਕੂਲਾਂ 'ਚ ਫਿਰ ਕਿਵੇਂ ਲੈ ਜਾ ਸਕੇ। ਤੇ ਇਹ ਬੜੀ ਅੱਛੀ ਗੱਲ ਹੋ ਰਹੀ ਹੈ ਉੱਥੇ, ਗਵਰਨਮੈਂਟ ਦੇ ਕਾਫੀ ਸਪੋਰਟ ਮਿਲ ਰਹੀ ਹੈ ਇਸ ਇਸ ਅ, ਮਾਮਲੇ 'ਚ। ਫਿਰ ਤੁਸੀਂ ਕਹਿ ਰਹੇ ਸੀ ਸਪੋਰਟਸ। ਸਪੋਰਟਸ ਅਸੀਂ ਸਟਾਰਟ ਕੀਤਾ ਸੀ, ਅਗੇਨ ਪੰਜਾਬ ਤੇ ਸਪੋਰਟਿੰਗ ਸਟੇਟ ਹੈ, ਬਟ I think ਕਾਫੀ ਸਾਲਾਂ ਤੋਂ ਓਪਰਚੁਨਿਟੀ ਨਹੀਂ ਮਿਲ ਰਹੀ ਯੂਥ ਨੂੰ ਕਿ ਅੱਛੇ ਜਿਹੇ ਕੋਈ ਸਪੋਰਟ ਕਰੇ, ਕੁਝ ਟੀਮ ਫਾਰਮਲ ਖੇਲੇ ਐਟਸੈਟਰਾ। ਤੇ ਸਾਡਾ ਸਪੋਰਟਸ ਪ੍ਰੋਗਰਾਮ ਸਟਾਰਟ ਅੱਜ ਸਟਾਰਟ ਹੋਇਆ ਸੀ ਲਗਭਗ ਦੋ ਹਜ਼ਾਰ ਉੱਨੀ ਵੀਹ ਤੇ, ਐਂਡ ਅੱਜ ਤਾਂ ਸਾਡੇ ਕੋਲ ਲਗਭਗ ਦੋ ਹਜ਼ਾਰ ਦੋ ਸੌ ਢਾਈ ਸੌ ਦੇ ਉੱਤੇ ਪਿੰਡਾਂ ਵਿੱਚ ਸਾਡਾ ਸਪੋਰਟਸ ਸੈਂਟਰ ਬਣਿਆ ਹੋਇਆ। ਇਹ ਕੁਝ ਪਿੰਡਾਂ ਦੇ ਬਾਹਰ ਹੁੰਦਾ ਹੈ, ਕੁਝ ਸਕੂਲ ਦੇ ਅੰਦਰ ਹੁੰਦਾ ਹੈ। ਐਂਡ ਅੱਜ ਦੀ ਡੇਟ ਲਗਭਗ ਦਸ ਹਜ਼ਾਰ ਬੱਚੇ ਖੇਡਦੇ ਆ ਕੇ ਡੇਲੀ। ਸਕੂਲ ਪ੍ਰੋਗਰਾਮ ਦੇ ਅੰਦਰ ਗਰਲ ਪਾਰਟਿਸਿਪੇਸ਼ਨ ਬੜੀ ਅੱਛੀ ਹੋ ਰਹੀ ਹੈ। ਉੱਥੇ ਲਗਭਗ ਚਾਲੀ ਪੰਤਾਲੀ ਪਰਸੈਂਟ ਆਫ the ਪਾਰਟਿਸਿਪੈਂਟਸ ਗਰਲ ਹੁੰਦੇ ਆ। ਤੇ ਇਹ ਇੱਕ ਤਰੀਕੇ ਨਾਲ ਸਾਡਾ ਕਾਫੀ ਸਕਸੈਸਫੁਲ ਸੋਚ ਰਹੇ ਹਾਂ ਕਿ ਇਹ ਹੋ ਰਿਹਾ ਪ੍ਰੋਗਰਾਮ ਕਿ ਕੁੜੀਆਂ ਵੀ ਆ ਕੇ ਖੇਲ ਰਹੀਆਂ। ਐਜ਼ ਆਫ ਰਾਈਟ now ਅਸੀਂ ਖਾਲੀ ਫੁੱਟਬਾਲ ਕੀਤਾ ਸੀ, ਬਟ ਇਸ ਮਹੀਨੇ, ਜੂਨ ਦੇ ਮਹੀਨੇ ਤੋਂ ਔਨਵਰਡਸ ਅਸੀਂ ਤੀਹ ਪਿੰਡਾਂ ਵਿੱਚ ਵਾਲੀਬਾਲ ਇੰਟਰੋਡਿਊਸ ਕਰ ਰਹੇ ਹਾਂ ਤੇ ਹੁਣ by the end of the year we'll be in hundred villages with volleyball. ਅਸੀਂ ਇਹ ਵੀ ਸੋਚ ਰਹੇ ਹਾਂ, ਪਲਾਨ ਕਰ ਰਹੇ ਹਾਂ ਕਿ ਕੁਆਟਰ ਫੋਰ ਤੋਂ, ਮਤਲਬ ਅਕਤੂਬਰ, ਨਵੰਬਰ, ਦਸੰਬਰ ਦੇ ਆਸ-ਪਾਸ ਲਗਭਗ ਕਬੱਡੀ ਸਟਾਰਟ ਕਰਾਂ, ਬਟ ਉਹ ਅਭੀ ਪਲੈਨਿੰਗ ਚੱਲ ਰਹੀ ਹੈ ਸਾਡੀ।
ਅੱਛਾ, ਤੁਹਾਡੀਆਂ ਇਹ ਸਾਰੀਆਂ ਚੀਜ਼ਾਂ, ਜ਼ਾਹਿਰ ਜਿਹੀ ਗੱਲ ਹੈ ਕਿ ਕਿਸੇ ਇੱਕ ਪਿੰਡ ਦੇ ਵਿੱਚ ਸਾਰੀਆਂ ਜੇਕਰ ਇਹ ਸਹੂਲਤਾਂ ਮਿਲ ਮਿਲ ਰਹੀਆਂ ਨੇ, ਉੱਥੇ ਬੂਟੇ ਵੀ ਲੱਗ ਰਹੇ ਆ, ਉੱਥੇ ਵੇਸਟ ਮੈਨੇਜਮੈਂਟ ਦਾ ਵੀ ਪ੍ਰੋਜੈਕਟ ਲੱਗ ਰਿਹਾ, ਉੱਥੇ ਲੈਬਸ ਵੀ ਬਣ ਗਈਆਂ, ਬੱਚਿਆਂ ਦੀ ਲਰਨਿੰਗ ਲੈਬ ਵੀ ਬਣ ਗਈਆਂ, ਉੱਥੇ ਗਰਾਊਂਡ ਹੈਗਾ, ਬੱਚਿਆਂ ਨੂੰ ਕੋਚ ਵੀ ਦੇਤਾ। ਇੱਕ ਪਿੰਡ ਦੇ ਵਿੱਚ ਨਸਲਾਂ ਸੁਧਰ ਜਾਂਦੀਆਂ, ਜੇ ਇੱਕ ਪਿੰਡ ਦੇ ਵਿੱਚ ਇੱਕ ਬੱਚਾ ਕੋਈ ਲਾਇਕ ਨਿਕਲ ਜਾਂਦਾ ਤਾਂ ਉਹਦੀਆਂ ਪੁਸ਼ਤਾਂ ਸੁਧਰ ਜਾਂਦੀਆਂ, ਬਹੁਤ ਕੁਝ ਵਾਪਰ। ਹੁਣ ਗੱਲ ਇਹ ਹੈ ਕਿ ਜੇਕਰ ਕੋਈ ਪਿੰਡ ਤੁਹਾਡੇ ਤੱਕ ਅਪਰੋਚ ਕਰਨਾ ਚਾਹੁੰਦਾ ਹੈ, ਸਾਢੇ ਬਾਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਪਿੰਡ ਅਪਰੋਚ ਕਰਨਾ ਚਾਹੁੰਦਾ ਤਾਂ ਕਿਵੇਂ ਅਪਰੋਚ ਹੋਵੇ ਔਰ ਉਹਨਾਂ ਦੇ ਲਈ ਕ੍ਰਾਈਟੇਰੀਆ ਕੀ ਹੈ ਉਹਨਾਂ ਦੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੀਆਂ ਸਹੂਲਤਾਂ ਜਾਂ ਇਸ ਤਰ੍ਹਾਂ ਦੇ ਨਾਲ ਸਾਰਾ ਕੁਝ ਸ਼ੁਰੂ ਕਰਨ ਲਈ?
ਸੋ ਸਾਡਾ ਜੋ ਦਸ ਇਅਰ ਗੋਲ ਹੈ ਦੋ ਹਜ਼ਾਰ ਪੈਂਤੀ ਤੱਕ, ਅਸੀਂ ਚਾਹੁੰਦੇ ਹਾਂ ਕਿ ਅਸੀਂ ਸਾਰੇ ਬਾਰਾਂ ਹਜ਼ਾਰ ਸੱਤ ਸੌ ਪਿੰਡਾਂ ਵਿੱਚ ਪਹੁੰਚੇ ਤੇ ਕੋਈ ਵੀ ਪਿੰਡ ਸਾਨੂੰ ਅਪਰੋਚ ਕਰਨਾ ਚਾਹੁੰਦਾ ਹੈ, ਬਾਈ ਆਲ ਮੀਨਸ ਅਸੀਂ ਖੁੱਲੇ, ਅਸੀਂ ਮੋਸਟ welcome ਕਰਦੇ ਹਾਂ ਉਹਨਾਂ ਨੂੰ ਐਂਡ ਅਸੀਂ ਉਹਨਾਂ ਦੇ ਨਾਲ ਕੰਮ ਕਰਾਂਗੇ। ਸਾਨੂੰ ਤਾਂ ਸਭ ਜਗ੍ਹਾ ਜਾਣਾ ਹੈ ਐਂਡ ਤੇ ਅਲੱਗ-ਅਲੱਗ ਅਲੱਗ-ਅਲੱਗ ਪ੍ਰੋਗਰਾਮ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੁੰਦੀ ਹੈ। ਜੈਸੇ ਅਗਰ ਤੁਸੀਂ ਅਗਰ ਕਹਿ ਰਹੇ ਹੋ ਕਿ ਪਲਾਂਟਿੰਗ ਪ੍ਰੋਗਰਾਮ ਕਰਨਾ ਹੈ, ਉੱਥੇ ਫਿਰ ਪਾਣੀ ਦਾ ਸੋਰਸ ਹੋ, ਜਗ੍ਹਾ ਹੋ, ਜਗ੍ਹਾ ਦੇ ਅਰਾਊਂਡ ਕੁਝ ਸ਼ਾਇਦ you know ਬਾਰਬਡ ਵਾਇਰ ਹੈ, ਕੁਝ ਕਲੋਜ਼ਡ ਏਰੀਆ ਹੋ ਵਗੈਰਾ। ਵੇਸਟ ਮੈਨੇਜਮੈਂਟ ਕਰਨਾ ਹੋ ਤੇ ਫਿਰ ਤੁਸੀਂ ਜਗ੍ਹਾ ਦੇ ਦਿਓ ਸਾਨੂੰ ਕਿ ਕਿੱਥੇ ਕੰਪੋਸਟਿੰਗ ਪਿਟ ਲਗਾਉਣਾ ਹੈ, ਜਾਂ ਲਰਨ ਲੈਬਸ ਹੈ ਤੇ ਫਿਰ ਇੱਕ ਛੋਟੇ ਕਮਿਊਨਿਟੀ ਸੈਂਟਰ ਵਿੱਚ ਇੱਕ ਜਗ੍ਹਾ ਚਾਹੀਦੀ ਹੈ। ਸੋ ਇਸ ਤਰੀਕੇ ਨਾਲ ਅਲੱਗ-ਅਲੱਗ ਪ੍ਰੋਗਰਾਮ ਦੀ ਅਲੱਗ-ਅਲੱਗ ਰਿਕੁਆਇਰਮੈਂਟ ਹੁੰਦੀ ਹੈ।
ਪੰਚਾਇਤ ਤੋਂ ਕੋਈ ਫਾਈਨਾਂਸ ਚਾਹੀਦਾ ਹੁੰਦਾ? ਪੰਚਾਇਤ
ਨਹੀਂ ਨਹੀਂ, ਅਸੀਂ ਕੁਝ ਪੈਸੇ ਨਹੀਂ ਲੈਂਦੇ ਕਿਸੇ ਤੋਂ, ਕਿਸੇ ਕੋਲ ਕੁਝ ਫਾਈਨਾਂਸ ਜੋ ਉਹ ਫਾਈਨੈਂਸ ਹੀ ਅਗਰ ਕਰਨਾ ਹੈ ਪੰਚਾਇਤ ਨੂੰ, ਆਪਣੇ ਪਿੰਡ ਵਿੱਚ ਆਪਣਾ ਹੀ ਪ੍ਰੋਗਰਾਮ ਫਾਈਨੈਂਸ ਕਰੇ, ਚਾਹੇ ਲੈਟਸ ਸੇ ਕੰਪੋਸਟਿੰਗ ਪਿਟ ਬਣਾਇਆ ਤੋ ਪੰਚਾਇਤ ਉਹ ਮਨਰੇਗਾ ਦੇ ਥਰੂ ਜਾਂ ਬੀਡੀ ਬਲਾਕ ਆਫਿਸ ਦੇ ਥਰੂ ਜੋ ਵੀ ਫੰਡਿੰਗ ਆਉਂਦੀ ਹੈ, ਅਪਰੂਵਲ ਆਉਂਦਾ, ਉਹ ਖੁਦ ਉੱਥੇ ਆਪਣਾ ਇਨਵੈਸਟਮੈਂਟ ਕਰੇ, ਅਸੀਂ ਕੁਝ ਨਹੀਂ ਲੈਂਦੇ।
ਤੁਸੀਂ ਤੁਸੀਂ ਤੁਹਾਡੇ ਵਾਸਤੇ ਸਿਰਫ ਜੇ ਬੱਚਿਆਂ ਨੂੰ ਕੋਚ ਦੇਣਾ ਤਾਂ ਉਹਨਾਂ ਦਾ ਗਰਾਊਂਡ ਤੁਹਾਨੂੰ ਮਿਲ ਜਾਵੇ ਔਰ ਜੇਕਰ ਵੇਸਟ ਮੈਨੇਜਮੈਂਟ ਦਾ ਤਾਂ ਤੁਹਾਨੂੰ ਜਗ੍ਹਾ ਮਿਲ ਜਾਵੇ। ਇਹ ਇਹ ਇਹੀ ਚੀਜ਼ਾਂ ਨੇ।
ਬਸ ਬਸ ਅਸੀਂ ਔਰ ਇਹ ਵੀ ਉਹ ਬਣਾ ਕੇ ਅਸੀਂ ਚਲੇ ਜਾਂਦੇ ਹਾਂ, ਸਾਡੀ ਜਗ੍ਹਾ ਨਹੀਂ ਹੈ। ਅਸੀਂ ਮਿਨੀ ਫੋਰੈਸਟ ਲਗਾਇਆ, ਲਗਾ ਕੇ ਅਸੀਂ ਚਲੇ ਗਏ।
ਵੇਸਟ ਮੈਨੇਜਮੈਂਟ ਦਾ ਕੰਪੋਸਟਿੰਗ ਪਿਟ ਕਰਿਆ, ਪੂਰਾ ਸਿਸਟਮ ਲਗਾ ਕੇ ਅਸੀਂ ਚਲੇ ਗਏ ਹਾਂ। ਅਸੀਂ ਉਸੇ ਰਹਿੰਦੇ ਨਹੀਂ ਹਾਂ। ਹਾਂ, ਕਭੀ ਵਾਪਸ ਜਾਣਾ ਹੋ ਕਿ ਭਾਈ ਕੁਝ ਚੱਲ ਨਹੀਂ ਰਿਹਾ, ਕੁਝ ਸਪੋਰਟ ਚਾਹੀਦੀ, we'll go back, but ਐਸੇ ਅਸੀਂ ਕਰਕੇ ਉੱਥੇ ਅਗਲੇ ਅਗਲੇ ਪਿੰਡ 'ਚ, ਅਗਲੇ ਪਿੰਡ 'ਚ, ਅਗਲੇ ਪਿੰਡ 'ਚ ਚਲੇ ਜਾਂਦੇ ਹਾਂ।
ਉਹਦੀ ਫਿਰ ਦੇਖ ਰੇਖ ਕੌਣ ਕਰਨ ਦਾ ਪਿੰਡ ਦੇ ਵਿੱਚੋਂ? ਮਤਲਬ ਜੇ ਜੇ ਮਤਲਬ ਕੂੜਾ ਲੈ ਕੇ ਜਾਣਾ ਜਾਂ ਉੱਥੇ ਉਹ ਸਾਰੇ ਕਾਸੇ ਨੂੰ ਹੈਂਡਲ ਕਰਨਾ, ਉਹਦੇ ਵਾਸਤੇ ਤੁਸੀਂ ਫਿਰ EMPLOYMENT ਪਿੰਡ ਦੇ ਵਿੱਚੋਂ ਕਰਦੇ ਹੋ?
ਤੇ ਇੱਕ ਅਸੀਂ ਵੇਸਟ ਕਲੈਕਟਰ ਅਪਾਇੰਟ ਕਰਦੇ ਹਾਂ ਉੱਥੇ, ਐਂਡ ਵੇਸਟ ਕਲੈਕਟਰ ਨੂੰ ਟ੍ਰੇਨਿੰਗ ਦਿੰਦੇ ਹਾਂ, ਉਹਨੂੰ ਸਾਈਕਲ ਰਿਕਸ਼ਾ ਦਿੰਦੇ ਹਾਂ, ਉਹਨੂੰ ਸਭ ਇਕਵਿਪਮੈਂਟ ਵਗੈਰਾ ਦਿੰਦੇ ਹਾਂ ਔਰ ਟ੍ਰੇਨਿੰਗ ਕਰਦੇ ਹਾਂ ਕਿ ਇੱਕ ਕਿਹੜਾ ਰੂਟ ਮੈਪ ਕਿਹੜਾ ਬਣੇਗਾ, ਕਿ ਅਗਰ ਦੋ ਸੌ ਦੋ ਸੌ ਘਰ ਹੈ ਲੈਟਸ ਸੇ ਇੱਕ ਪਿੰਡ ਹੈ, ਤੇ ਕਿਸ ਕਿਸ ਵੇਲੇ, ਕਿਸ ਵਕਤ ਕਿਤੇ ਜਾਣਾ ਹੈ, ਕਿ ਸਵੇਰ ਸੱਤ ਸਾਢੇ ਸੱਤ ਸਟਾਰਟ ਹੋ ਜਾਂਦਾ, ਬਾਏ ਦਸ o'clock ਪੂਰੀ ਰਾਊਂਡ ਕੰਪਲੀਟ ਹੋ ਜਾਂਦੀ ਹੈ। ਹੁਣ ਅਸੀਂ ਇਹ ਕੀਤਾ ਹੈ ਕਿ ਇਹ as a as a N G O ਅਸੀਂ ਪਰਮਨੈਂਟਲੀ ਤਾਂ EMPLOYMENT ਨਹੀਂ ਦੇ ਸਕਦੇ, ਤੇ ਅਸੀਂ ਇਹ ਕੀਤਾ ਹੈ ਕਿ ਇੱਕ ਸਰਵਿਸ ਫੀ ਚਾਰਜ ਕਰਦੇ ਹਾਂ। ਸੋ ਵੇਸਟ ਕਲੈਕਟਰ ਪਿੰਡ ਘਰ ਜਾ ਕੇ ਬੋਲ ਕਹਿੰਦਾ ਕਿ ਮੈਨੂੰ ਚਾਲੀ ਰੁਪਏ, ਪੰਜਾਹ ਰੁਪਏ ਸਰਵਿਸ ਫੀ ਚਾਹੀਦੀ ਹੈ ਪਰ ਮੰਥ ਪਰ ਹਾਊਸ ਹੋਲਡ।
ਪਰ ਮੰਥ
तो अगर दो सौ घर हो गए तो लगभग दस हज़ार रुपये हो गए, वो रोजगार चल दिया।
ਉਹਦਾ ਰੋਜ਼ਗਾਰ ਚੱਲਦਾ।
जो ड्राई वेस्ट ਹੋਇਆ, ਸਮਝੋ ਜੋ ਜੋ ਪੇਪਰ, ਪਲਾਸਟਿਕ ਬੋਟਲ ਵਗੈਰਾ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਦੇ ਵੇਚ ਦਿੰਦਾ, तो ਗਿਆਰਾਂ, ਬਾਰਾਂ, ਤੇਰਾਂ ਹਜ਼ਾਰ, ਚੌਦਾਂ ਹਜ਼ਾਰ ਉਹ ਕਮਾ ਲੈਂਦਾ। ਉਹਨੇ ਇੱਕ ਸੈਲਫ ਸਸਟੇਨੇਬਲ ਇਨਕਮ ਹੋ ਜਾਂਦੀ ਹੈ, तो ਆਪਣਾ ਬਿਜ਼ਨਸਮੈਨ ਹੀ ਬਣ ਗਿਆ ਉਹ। ਤਾਂ ਇਸ ਤਰੀਕੇ ਦੇ ਨਾਲ ਉਹ ਸੈਲਫ ਸਸਟੇਨੇਬਲ ਹੋ ਜਾਂਦਾ, ਮੈਨੂੰ ਉੱਥੇ ਕੁਝ ਕਰਨਾ ਨਹੀਂ ਪੈਂਦਾ। Thank you ਜੀ।
ਤਾਂ ਮੇਰੇ ਕੋਲ ਇੱਕ ਲਿਸਟ ਹੈ, ਇਹ ਲਿਸਟ ਉਹਨਾਂ ਪਿੰਡਾਂ ਦੀ ਹੈ ਜਿੱਥੇ ਜਿੱਥੇ ਇਹ ਸਾਰੇ ਪ੍ਰੋਜੈਕਟ ਚੱਲ ਰਹੇ ਹੈ। ਇਹਨਾਂ ਦੇ ਵਿੱਚ ਮੇਰਾ ਖਿਆਲ ਸਾਰੇ ਡਿਸਟ੍ਰਿਕਟ ਜਿਹੜੇ ਹੈ ਉਹ ਕਵਰ ਹੋ ਰਹੇ ਹੈ। ਬਠਿੰਡੇ ਦੇ ਪਿੰਡ ਹੈਗੇ ਨੇ ਕਰੀਬ ਤੇਰਾਂ ਕੁ ਪਿੰਡ, ਗਿਆਰਾਂ ਪਿੰਡ ਬਠਿੰਡੇ ਦੇ ਹੈ, ਦੋ ਪਿੰਡ ਫਰੀਦਕੋਟ ਦੇ ਹੈ। ਇਸੇ ਤਰ੍ਹਾਂ ਦੇ ਨਾਲ ਟੋਟਲ ਜਿਹੜੇ ਪੰਜਾਬ ਦੇ ਵਿੱਚ ਨੇ ਉਹ ਇੱਥੇ ਇੱਕ ਸੌ ਅਠਾਨਵੇਂ ਪਿੰਡ ਨੇ। ਇਹਨਾਂ ਦੇ ਵਿੱਚ ਵੇਸਟ ਮੈਨੇਜਮੈਂਟ ਨੂੰ ਲੈ ਕੇ ਬਹੁਤ ਸਾਰੇ ਪ੍ਰੋਜੈਕਟ ਚੱਲ ਰਹੇ ਆ। ਜਿਹੜੇ ਜਿਹੜੇ ਪ੍ਰੋਜੈਕਟਸ ਦੀ ਗੱਲ ਇਸ ਗੱਲਬਾਤ ਦੇ ਵਿੱਚ ਹੋਈ ਹੈ ਉਹ ਸਾਰੇ ਚੱਲ ਰਹੇ ਆ। ਇਸ ਤੋਂ ਬਿਨਾਂ ਬਹੁਤ ਸਾਰੇ ਪਿੰਡ ਅਜਿਹੇ ਜਿਹੜੇ ਇਸ ਲਿਸਟ ਦੇ ਵਿੱਚ ਹੈ ਨਹੀਂ, ਪਰ ਉਹਨਾਂ ਦੇ ਵਿੱਚ ਪ੍ਰੋਗਰਾਮ ਚੱਲ ਰਹੇ ਨੇ, ਚਾਹੇ ਉਹ ਲਰਨਿੰਗ ਲੈਬ ਦੀ ਗੱਲ ਹੋਵੇ ਜਾਂ ਫਿਰ ਸਪੋਰਟਸ ਦੀ ਗੱਲ ਹੋਵੇ। ਤਾਂ ਰਾਊਂਡ ਗਲਾਸ ਆਰਗੇਨਾਈਜੇਸ਼ਨ ਇੱਕ ਐਨ ਜੀ ਓ ਹੈ ਔਰ ਉਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਆਉਣ ਵਾਲੇ ਦਸ ਸਾਲਾਂ ਦੇ ਵਿੱਚ, ਜਾਣੀ ਦੋ ਹਜ਼ਾਰ ਪੈਂਤੀ ਤੱਕ, ਉਹ ਬਾਰਾਂ ਹਜ਼ਾਰ ਸੱਤ ਸੌ ਪਿੰਡ, ਕੱਲੀ ਕੱਲੀ ਪੰਚਾਇਤ ਤੱਕ, ਕੱਲੇ ਕੱਲੇ ਪਿੰਡ ਤੱਕ ਇਹ ਸਾਰੀਆਂ ਚੀਜ਼ਾਂ ਪਹੁੰਚਦੀਆਂ ਕਰਨਗੇ। ਸਮਾਂ ਲੱਗੇਗਾ ਪਰ ਉਪਰਾਲਾ ਚੰਗਾ ਹੈ। ਤੁਸੀਂ ਇਸ ਗੱਲਬਾਤ ਦੇ ਵਿੱਚੋਂ ਔਰ ਰਾਊਂਡ ਗਲਾਸ ਆਰਗੇਨਾਈਜੇਸ਼ਨ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਬਾਕਸ ਦੇ ਜ਼ਰੀਏ ਆਪਣੀ ਸਲਾਹ ਜ਼ਰੂਰ ਭੇਜਿਓ। ਆਪਣੇ ਸਹਿਯੋਗੀ ਪ੍ਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੁਰ, the unmute, Chandigarh.